ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸਤਿਕਾਰਯੋਗ ਨਾਮ ਦੇ ਰਸੀਏ, ਸ਼ਾਂਤੀ ਦੇ ਪੁੰਜ ਸੰਤ ਸਰਵਣਦਾਸ ਮਹਾਰਾਜ ਜੀ ਦੇ ਬਰਸੀ ਸਮਾਗਮ ਮੌਕੇ ਔਰ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਨੂੰ ਯਾਦ ਕਰਦਿਆਂ ਹੋਇਆਂ Pind Wadala ਦੀਆਂ ਸੰਗਤਾਂ ਵੱਲੋਂ ਠੰਡੇ ਮੱਠੇ ਜਲ ਦੀ ਛਬੀਲ ਜੋ ਸਵੇਰ ਤੋਂ ਹੀ ਲਗਾਈ ਗਈ ਹੈ। ਸੋ ਦੇਖੋ, ਸਾਡੇ ਵੀਰ ਬਹੁਤ ਦੌੜ ਦੌੜ ਕੇ ਸੇਵਾ ਕਰਦੇ ਹਨ, ਕਿਉਂਕਿ ਸੰਤ ਕਦੇ ਭੁਲਾਏ ਨਹੀਂ ਜਾ ਸਕਦੇ। ਸੰਤਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਹੈ, ਉਹਨਾਂ ਦੀ ਭਗਤੀ ਨੂੰ ਨਮਨ ਕੀਤਾ ਜਾਂਦਾ ਹੈ, ਕੋਟ ਕੋਟ ਪ੍ਰਣਾਮ ਕੀਤਾ ਜਾਂਦਾ। ਸੋ ਦੇਖੋ, ਸੰਗਤਾਂ ਛਬੀਲ ਛਕਦੀਆਂ ਹੋਈਆਂ ਬੜੇ ਸਤਿਕਾਰ ਦੇ ਨਾਲ ਸਾਡੇ ਵੀਰ ਲੱਗੇ ਹੋਏ ਆ। ਜੀ ਆਇਆਂ ਨੂੰ ਵੱਲੋਂ ਨਗਰ ਨਿਗਮ ਜਲੰਧਰ। ਇਹ ਜਲੰਧਰ ਵਿੱਚ ਐਂਟਰੀ ਹੁੰਦੇ ਹੋਏ ਸਾਹਮਣੇ ਸਤਿਗੁਰ ਕਬੀਰ ਚੌਂਕ ਹੈ। ਸੋ ਮਹਾਰਾਜ ਜੀ ਦਾ ਜਨਮ ਦਿਨ ਵੀ ਹੈ ਅੱਜ। ਸੋ ਦੇਖੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਸੰਗਤਾਂ ਵੱਲੋਂ ਸੰਤ ਸਰਵਣਦਾਸ ਮਹਾਰਾਜ ਜੀ ਦੇ ਬਰਸੀ ਸਮਾਗਮ ਮੌਕੇ ਸੰਤ ਰਾਮਾਨੰਦ ਮਹਾਰਾਜ ਜੀ ਨੂੰ ਠੰਡੇ ਮਿੱਠੇ ਜਲ ਦੀ ਲਗਾਈ ਜਾ ਰਹੀ ਹੈ। ਸੋ ਬਹੁਤ ਸੰਗਤਾਂ ਦੇ ਵਿੱਚ ਹਰ ਸਾਲ ਸੰਤਾਂ ਪ੍ਰਤੀ ਪਿਆਰ ਜਾਗਦਾ, ਕਿਉਂਕਿ ਹਰ ਸਾਲ ਇਹ ਗਿਆਰਾਂ ਜੂਨ ਨੂੰ ਛਬੀਲ ਇੱਥੇ ਲਗਾਈ ਜਾਂਦੀ ਹੈ ਨਕੋਦਰ ਰੋਡ ਦੇ ਉੱਪਰ। ਸੋ ਦੇਖ ਸਕਦੇ ਹੋ, ਸਾਡੇ ਵੀਰ ਸਵੇਰ ਤੋਂ ਹੀ ਲੱਗੇ ਹੋਏ ਆ, ਦੇਖੋ, ਔਰ ਨਿਰੰਤਰ ਲੱਗੇ ਹੋਏ ਆ। ਸੋ ਦੇਖੋ, ਸੁਰਿੰਦਰ ਕੁਮਾਰ ਜੀ ਸਾਡੇ ਵੀਰ ਸਫਾਈ ਤੇ ਵੀ ਜੋ ਗਲਾਸ ਧੋ ਰਹੇ, ਧੋਣ ਤੇ ਲੱਗੇ ਹੋਏ ਆ। ਸੋ ਦੇਖ ਸਕਦੇ ਹੋ।
ਤੂੰ ਲਿਮਕਾ ਮਿਲ ਗਿਆ ਤੈਨੂੰ? ਆ ਲੈ ਲੈ ਲੈ, ਗਲਾਸ ਲੈ। ਇੱਥੇ ਖਾਣਾ, ਇੱਥੇ ਰੱਖ ਦੋ, ਉੱਥੇ ਰੱਖ ਦੋ, ਤੁਸੀਂ ਉੱਥੇ ਰੱਖ ਦੋ, ਟੇਬਲ ਦੇ ਉਰਲੇ ਪਾਸੇ ਰੱਖ ਦੋ, ਇੱਥੇ ਰੱਖ ਦੋ, ਰੱਖ ਦੋ।
ਦੇਖੋ, ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। ਸੋ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਕੋਟ ਕੋਟ ਪ੍ਰਣਾਮ, ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਜੈ ਗੁਰਦੇਵ ਜੀ।